Rajvir Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇੱਕ ਮਕਬੂਲ ਜਿਹੜੇ ਗਾਇਕ ਸੀਗੇ, ਆਵਾਜ਼ ਬੜੀ ਬੁਲੰਦ ਸੀਗੀ। ਉਹਨਾਂ ਦੀ ਮੌਤ ਦਾ ਜਿਹੜਾ ਮਾਮਲਾ, ਉਹਨਾਂ ਦੇ ਐਕਸੀਡੈਂਟ ਦਾ ਮਾਮਲਾ ਹੁਣ ਹਾਈ ਕੋਰਟ ਪਹੁੰਚਿਆ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਅਸੀਂ ਬਿਜਲੀ ਦੇ ਬਿੱਲ ਭਰਦੇ ਹਾਂ ਘਰੋਂ ਘਰ, ਉਹਦੇ ਤੇ ਕਾਊ ਸੈਸ ਕਟਵਾਇਆ ਜਾਂਦਾ ਹੈ।
ਹੂੰ ਜੀ ਜੀ।
ਪਾਣੀ ਦੀ ਬੋਤਲ ਹੈ ਭਾਵੇਂ ਵੀਹ ਰੁਪਏ ਦੀ ਹੈ, ਉਹਦੇ 'ਚ ਦਸ ਪੈਸੇ ਅਸੀਂ ਕਾਊ ਸੈਸ ਜਿਹੜਾ ਉਹ ਕਟਵਾਉਂਦੇ ਹਾਂ।
ਹੂੰ
ਕਿੰਨੀਆਂ ਜਾਨਾਂ ਨੇ ਯਾਰ ਆਪਾਂ ਜਿਹੜੀਆਂ ਆਪਾਂ ਗਵਾ ਚੁੱਕੇ ਹਾਂ।
ਜੀ
ਸੋ ਮੈਂ ਕਹੂੰਗਾ ਕਿ ਸਰਕਾਰ ਦੀ ਜਿਹੜੀ ਪਾਲਿਸੀ ਹੈ, ਜਦੋਂ ਤੁਸੀਂ ਸੈਸ ਇਕੱਠਾ ਕਰ ਰਹੇ ਹੋ, ਟੈਕਸ ਇਕੱਠਾ ਕਰ ਰਹੇ ਹੋ, ਫਿਰ ਤੁਸੀਂ ਉਹਨੂੰ ਯੂਟਿਲਾਈਜ਼ ਕਿਉਂ ਨਹੀਂ ਕਰ ਰਹੇ?
ਹੂੰ ਹੂੰ
ਕਰੋੜਾਂ ਰੁਪਈਏ ਦਾ ਸੈਸ ਜਿਹੜਾ, ਤੁਸੀਂ ਮੈਨੂੰ ਦੱਸੋ ਕਿ ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਜਾਂ ਕੋਈ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਵੱਲੋਂ ਕਿਉਂ ਨਹੀਂ ਪ੍ਰਬੰਧ ਕੀਤੇ ਜਾਂਦੇ?
ਜੀ
ਇਹਨਾਂ ਦੀਆਂ ਜਿਹੜੇ ਗਊਸ਼ਾਲਾ ਨੇ, ਸਾਡੀਆਂ ਕਮੇਟੀਆਂ, ਟਰਸਟ ਬਣੇ ਹੋਏ ਨੇ, ਉਹ ਤੁਸੀਂ ਵੀ ਦੇਖੇ ਹੋਣਗੇ, ਉਹਨਾਂ ਨੂੰ ਤਾਂ ਮੇਨਟੇਨ ਕਰਦੇ ਨੇ ਟਰਸਟਾਂ ਵਾਲੇ ਜਾਂ ਕਮੇਟੀਆਂ ਵਾਲੇ।
ਹੂੰ ਹੂੰ ਹੂੰ
ਗਊਸ਼ਾਲਾ ਕਮੇਟੀ ਸਰਹੰਦ, ਗਊਸ਼ਾਲਾ ਕਮੇਟੀ ਗੋਬਿੰਦਗੜ੍ਹ, ਤੁਸੀਂ ਸੁਣਿਆ ਹੋਵੇਗਾ, ਖੰਨਾ, ਸਮਰਾਲਾ, ਸਾਰੇ ਪਾਸੇ ਭਾਜੀ ਹੈਗੇ ਨੇ।
ਹੂੰ ਜੀ ਜੀ
ਬਟ ਜਿੰਨਾ ਕੁ ਮੇਰੀ ਨੌਲੇਜ ਹੈ ਵੀ ਸਰਕਾਰੀ ਗਊਸ਼ਾਲਾ ਮੈਨੂੰ ਨਹੀਂ ਲੱਗਦਾ ਤੁਹਾਡੇ ਧਿਆਨ 'ਚ ਹੋਵੇ
ਹੂੰ ਨਹੀਂ।
ਕਿ ਇੱਕ ਹੀਰਾ ਬੱਚਾ ਪੰਜਾਬ ਦਾ, ਉਹ ਬੱਚਾ, ਉਹ ਭਰਾ ਸਾਡਾ ਜਿਹਨੇ ਸੱਭਿਆਚਾਰ ਦੀ ਗੱਲ ਕੀਤੀ, ਜਿਹਨੇ ਪੰਜਾਬੀਅਤ ਦੀ ਗੱਲ ਕੀਤੀ, ਜਿਹਨੇ ਕਦੇ ਗੰਦਾ ਨਹੀਂ ਗਾਇਆ, ਔਰ ਅੱਜ ਉਹਦਾ ਬੱਚੇ ਜਿਹੜੇ ਨੇ ਅਸੀਂ ਦੇਖੋ ਰੂਹਾਂ ਰੋਂਦੀਆਂ ਨੇ ਸਾਰੇ ਪੰਜਾਬ ਦੀਆਂ।
ਹੂੰ ਹੂੰ ਜੀ ਹੂੰ ਜੀ
ਪਹਿਲਾਂ ਦੇਖੋ, ਚਲੋ ਸਿੱਧੂ ਮੂਸੇਵਾਲਾ ਗਿਆ, ਦੀਪ ਸਿੱਧੂ ਬਾਈ ਗਿਆ, ਕੱਲ ਦਾ ਵਰਿੰਦਰ ਘੁੰਮਣ ਦਾ ਵੀ ਪਤਾ ਲੱਗ ਰਿਹਾ ਵੀ ਉਹ ਵੀ ਅਣਗਹਿਲੀ ਨਾਲ ਗਿਆ, ਰਾਜਵੀਰ ਜਵੰਦਾ ਗਿਆ।
ਹੂੰ ਜੀ ਹੂੰ
ਮੈਂ ਕਿੰਨੇ ਕੁ ਨਾਮ ਲਵਾਂਗੇ ਆਪਾਂ ਪੰਜਾਬ ਦੇ ਕਿ ਇੱਕ ਸਾਡੀ ਬਦਕਿਸਮਤੀ ਏ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੇ, ਪੰਜਾਬ ਦੀ ਗੱਲ ਕਰਨ ਵਾਲੇ ਉਹ ਚਿਹਰੇ ਜਿਹੜੇ ਇੰਟੈਲੈਕਚੁਅਲ ਪਰਸਨੈਲਿਟੀਜ਼ ਹੋਣ, ਜਿਨ੍ਹਾਂ ਨੂੰ ਪਤਾ ਹੋਵੇ ਕਿ ਹਾਂ ਯਾਰ ਆਹ ਗੱਲ ਅਸੀਂ ਰੱਖਣੀ ਹੈ, ਉਹ ਲੋਕਾਂ ਨੂੰ ਐਦਾਂ ਦੇ ਕੁਝ ਸਿਸਟਮ ਬਣੇ ਨੇ।
ਹੂੰ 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 ਹੂੰ
ਮੈਂ ਤਾਂ ਇਹ ਕਹੂੰਗਾ ਕਿ ਪਤਾ ਨਹੀਂ ਇਹ ਕਿਸੇ ਏਜੰਸੀਆਂ ਦਾ ਹੀ ਹੱਥ ਹੈ ਕਿ ਯਾਰ ਜਿਹੜਾ ਕੋਈ ਚਿਹਰਾ ਉੱਠਦਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਇਆ ਜਾਵੇ।
ਜੀ
ਮਾਣਯੋਗ ਸ਼ਿਮਲਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਹੋਈ ਹੈ ਔਰ ਉਸ ਪਟੀਸ਼ਨ ਦੇ ਵਿੱਚ ਮੁੱਖ ਜਿਹੜਾ ਮੰਗ ਇਹੀ ਮੰਗੀ ਗਈ ਹੈ ਕਿ ਜਦੋਂ ਸੈਸ ਇਕੱਠਾ ਕਰ ਰਹੇ ਹਾਂ ਤੇ ਸਾਨੂੰ ਅਰੇਂਜਮੈਂਟ ਦੱਸੋ ਕਿ ਸਰਕਾਰਾਂ ਨੇ district wise, sub division type ਕਿੱਥੇ ਗਵਰਨਮੈਂਟ ਜਿਹੜੀਆਂ ਸਾਡੀਆਂ ਗਊਸ਼ਾਲਾ ਨੇ।
ਜੀ ਜੀ ਹੂੰ ਹੂੰ ਹੂੰ
ਨਹੀਂ ਤਾਂ ਫਿਰ ਮੈਂ ਇਹ ਕਹੂੰਗਾ ਕਿ ਇੱਕ ਪਾਲਿਸੀ ਬਣਾ ਦਿਓ ਤੁਸੀਂ, ਕਾਊ ਸੈਸ ਜਿਹੜਾ ਬਿਲਕੁਲ ਲੈਣਾ ਫਿਰ ਬੰਦ ਕਰ ਦਿਓ, ਫਿਰ ਇਹਨਾਂ ਨੂੰ ਜਿਹੜੇ ਜਾਨਵਰ ਨੇ ਉਹ ਲੋਕਾਂ ਤੇ ਛੱਡ ਦਿਓ, ਉਹ ਆਪ ਕਿੱਦਾਂ ਅਰੇਂਜ ਕਰਨਗੇ।
ਜੀ।
ਸਾਨੂੰ ਕਿਤੇ ਨਾ ਕਿਤੇ ਆਵਾਜ਼ ਜਿਹੜੀ ਹੈ ਇਹ ਚੱਕਣੀ ਪਊ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਬੀਤੇ ਦਿਨ ਪੰਜਾਬ ਦੇ ਉੱਘੇ ਗਾਇਕ ਰਾਜਵੀਰ ਜਵੰਦਾ ਦੀ ਜਿਹੜੀ ਮੌਤ ਹੋਈ ਹੈ, ਕਿਉਂਕਿ ਸਤਾਈ ਸਤੰਬਰ ਨੂੰ ਉਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਦਾ ਲਗਾਤਾਰ ਜਿਹੜਾ ਉਹਨਾਂ ਨੂੰ ਹਸਪਤਾਲ ਰੱਖਿਆ ਗਿਆ, ਉੱਥੇ ਵੀ ਜਿਹੜਾ ਉਹਨਾਂ ਦਾ ਇਲਾਜ ਦੇ ਅਧੀਨ ਜਿਹੜੇ ਨੇ ਉਹ ਰਹਿੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਬੀਤੇ ਦਿਨ ਮੌਤ ਹੋ ਜਾਂਦੀ ਆ। ਪੂਰੇ ਪੰਜਾਬ ਦੇ ਵਿੱਚ ਜਿਹੜਾ ਉਸ ਦੀ ਸੋਗ ਜਿਹੜਾ ਛਾਇਆ ਹੋਇਆ ਸੀ, ਜਿੱਥੇ ਵੀ ਉਹਨਾਂ ਦੇ ਚਾਹਣ ਵਾਲੇ ਸੀ ਉਹ ਜਿਹੜਾ ਰੋਸ਼ ਸੀਗਾ ਉਹਨਾਂ ਦੇ ਵਿੱਚ, ਕਿਉਂਕਿ ਜਿਹੜਾ ਉਹਨਾਂ ਦਾ ਐਕਸੀਡੈਂਟ ਹੋਇਆ, ਸ਼ਿਮਲੇ ਨੂੰ ਜਾ ਰਹੇ ਸੀ, ਹਿਮਾਚਲ ਦੇ ਵਿੱਚ ਜਾ ਕੇ ਬੱਦੀ ਦੇ ਨਜ਼ਦੀਕ ਦੋ ਸਾਹਨ ਲੜਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਟਕਰਾਓ ਹੁੰਦਾ, ਜਿਸ ਤੋਂ ਬਾਅਦ ਉਹਨਾਂ ਦੇ ਭਿਆਨਕ ਸੱਟ ਲੱਗਦੀ ਆ। ਤਾਂ ਹੁਣ ਇਹ ਪੂਰਾ ਮਾਮਲਾ ਹੈ ਜਿਹੜਾ ਉਹ ਹਾਈ ਕੋਰਟ ਪਹੁੰਚ ਚੁੱਕਿਆ। ਸਾਡੇ ਨਾਲ ਐਡਵੋਕੇਟ ਘੁੰਮਣ ਬ੍ਰਦਰ ਜੀ ਮੌਜੂਦ ਨੇ। ਘੁੰਮਣ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾ ਵਾਹਿਗੁਰੂ ਜੀ ਕੀ। ਘੁੰਮਣ ਸਾਹਿਬ, ਹੁਣ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇੱਕ ਮਕਬੂਲ ਜਿਹੜੇ ਗਾਇਕ ਸੀਗੇ, ਆਵਾਜ਼ ਬੜੀ ਬੁਲੰਦ ਸੀਗੀ, ਉਹਨਾਂ ਦੀ ਮੌਤ ਦਾ ਜਿਹੜਾ ਮਾਮਲਾ, ਉਹਨਾਂ ਦੇ ਐਕਸੀਡੈਂਟ ਦਾ ਮਾਮਲਾ ਹੁਣ ਹਾਈ ਕੋਰਟ ਪਹੁੰਚਿਆ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਮੈਂ ਤੁਹਾਡੇ ਨਾਲ ਵੀਰ ਜੀ ਇਹ ਸਾਂਝੀ ਕਰਾਂਗਾ ਗੱਲ ਕਿ ਦੇਖੋ, ਰਾਜਵੀਰ ਜਵੰਦਾ ਉਹ ਬੁਲੰਦ ਆਵਾਜ਼, ਮੈਂ ਕਹੂੰਗਾ ਕਿ ਜਿਹੜਾ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ।
ਜੀ।
ਦੇਖੋ, ਆਪਣੇ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਪਿਛਲੇ ਦਸ ਦਿਨ ਤੋਂ ਸੋਗ ਦੀ ਇੱਕ ਲਹਿਰ ਸੀ ਤੇ ਅਰਦਾਸਾਂ ਆਪਾਂ ਕਰ ਰਹੇ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਜਾਨ ਨੂੰ ਬਖਸ਼ ਦੇ।
ਜੀ। ਜੀ। ਹੂੰ।
ਪਰ ਇਹਦੇ ਪਿੱਛੇ ਦੇਖੋ ਡੂੰਘਾਈ 'ਚ ਜੇ ਜਾਂਦੇ ਹਾਂ ਅਸੀਂ, ਪਰਿਵਾਰ ਨੇ ਹੁਣ ਅੱਗੇ ਕੀ ਸਫ਼ਰ ਕਰਨਾ ਹੈ, ਯਾਰਾਂ ਦੋਸਤਾਂ ਨੇ, ਅਸੀਂ ਪੰਜਾਬ ਵਾਲਿਆਂ ਨੇ ਕੀ ਸਫ਼ਰ ਕਰਨਾ ਹੈ, ਉਹ ਇੱਕ ਗੱਲ ਅਲੱਗ ਹੈ।
ਹੂੰ। ਜੀ। ਹੂੰ। ਜੀ। ਹੂੰ।
ਆਪਾਂ ਇਹਦੇ ਮੁੱਢ 'ਚ ਜਾਈਏ ਵੀ ਇਹ ਐਕਸੀਡੈਂਟ ਕਿੱਦਾਂ ਹੁੰਦਾ ਹੈ।
ਜੀ।
ਹੁਣ ਦੇਖੋ, ਸ਼ੌਂਕ ਪਾਲਣਾ, ਕਿਸੇ ਨੂੰ ਗੱਡੀਆਂ ਦਾ ਸ਼ੌਂਕ ਏ, ਕੋਈ ਮੋਟਰਸਾਈਕਲ ਦਾ ਸ਼ੌਂਕ ਪਾਲਦਾ ਹੈ, ਕੋਈ ਹੋਰਸਿਸ ਦਾ ਕਰਦਾ ਹੈ, ਕਿਸੇ ਨੂੰ ਸ਼ੌਂਕ, ਹੁਣ ਉਹਨੂੰ ਰਾਈਡਿੰਗ ਦਾ ਸ਼ੌਂਕ ਸੀਗਾ, ਰਾਈਡਰ ਸੀਗਾ।
ਹੂੰ। ਹੂੰ। ਜੀ। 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 ਜੀ।
ਮੋਟਰਸਾਈਕਲ ਵੀ ਭਾਜੀ ਕੋਈ ਸਸਤਾ ਨਹੀਂ ਸੀ, ਮੈਨੂੰ ਪਤਾ ਲੱਗਾ ਸ਼ਾਇਦ ਉਹਦੀ ਕੀਮਤ ਬੀ ਐਮ ਡਬਲਿਊ ਦਾ ਸੀਗਾ, ਪੰਦਰਾਂ ਤੋਂ ਵੀਹ ਲੱਖ ਰੁਪਈਆ ਉਹਦੀ ਕੀਮਤ ਸੀ।
ਜੀ।
ਉਹ ਜਾਂਦੇ ਨੇ, ਉਹ ਜਿਹੜਾ ਉਹਨਾਂ ਨੇ ਹੈਲਮਟ ਪਾਇਆ ਸੀ, ਉਹ ਹੈਲਮਟ ਵੀ ਮੈਨੂੰ ਜਿੱਥੋਂ ਤੱਕ ਮੈਨੂੰ ਨੌਲੇਜ ਹੈ ਵੀ ਘੱਟੋ ਘੱਟ ਲੱਖ ਰੁਪਈਆ ਕਹਿੰਦੇ ਉਹਦੀ ਬਾਹਰਲਾ ਇੰਪੋਰਟਡ ਹੈਲਮਟ ਪਾਇਆ ਸੀ।
ਹੂੰ। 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 ਜੀ।
ਜੋ ਉਹਨਾਂ ਨੇ ਪ੍ਰੀਕਾਸ਼ਨਸ ਲੈਣੇ ਸੀਗੇ ਉਹ ਉਹਨਾਂ ਨੇ ਪੂਰੇ ਲਏ ਹੋਏ ਸੀ।
ਜੀ। ਹੂੰ।
ਦੇਖੋ, ਮੈਂ ਤੁਹਾਡੇ ਚੈਨਲ ਰਾਹੀਂ ਇੱਕ ਆਹ ਚੀਜ਼ ਕਹੂੰਗਾ ਕਿ ਸਰਕਾਰ,
ਹੂੰ।
ਅਸੀਂ ਇਹ ਕਹੂੰਗਾ ਕਿ ਜਾਗੂਗੀ ਕਦੋਂ?
ਹੂੰ।
ਕਿੰਨੇ ਐਕਸੀਡੈਂਟ, ਕਿੰਨੀਆਂ ਜਾਨਾਂ ਨੇ ਜਿਹੜੀਆਂ ਅਸੀਂ ਗੁਆ ਚੁੱਕੇ ਹਾਂ, ਔਰ ਜਿਹੜਾ ਹੀਰਾ ਇਹ ਬੱਚਾ ਗੁਆਇਆ ਪੰਜਾਬ ਦਾ, ਮੈਂ ਕਹੂੰਗਾ ਕਿ ਦੇਖੋ, ਅਸੀਂ ਇਹ ਜਿਵੇਂ ਢੱਠੇ, ਚਲੋ ਜਾਨਵਰ ਨੇ, ਕਿਉਂਕਿ ਜਾਨਵਰਾਂ ਨੂੰ ਅਸੀਂ ਕਹੀਏ ਵੀ ਉਹ ਬੇਕਸੂਰ ਨੇ, ਉਹਨਾਂ ਨੂੰ ਤਾਂ ਪਤਾ ਨਹੀਂ ਵੀ ਸੜਕ ਤੇ ਅਸੀਂ ਲੜਦੇ ਲੜਦੇ, ਜਿੱਦਾਂ ਪਤਾ ਲੱਗਿਆ ਕਿ ਦੋ ਢੱਠੇ ਲੜਦੇ ਲੜਦੇ ਜੀ ਸੜਕ ਤੇ ਆ ਗਏ।
ਜੀ। ਹੂੰ। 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 ਜੀ।
ਹੁਣ ਦੇਖੋ, ਅਸੀਂ ਕਾਊ ਸੈਸ ਜਿਹੜਾ, ਜਿੱਥੋਂ ਆਪਾਂ ਸ਼ੁਰੂ ਕਰੀਏ ਕਿ ਕਾਊ ਸੈਸ ਜਿਹੜਾ ਹੈ ਉਹ ਅਸੀਂ ਕਟਵਾਉਂਦੇ ਹਾਂ, ਔਰ ਕਾਊ ਸੈਸ ਅਸੀਂ ਚਾਰ ਪੰਜ ਚੀਜ਼ਾਂ ਦਾ ਮੇਰੇ ਧਿਆਨ 'ਚ ਨੇ।
ਜੀ। ਹੂੰ। ਹੂੰ।
ਦੇਖੋ, ਜਦੋਂ ਅਸੀਂ ਬਿਜਲੀ ਦੇ ਬਿੱਲ ਭਰਦੇ ਹਾਂ ਘਰੋਂ ਘਰ, ਉਹਦੇ ਤੇ ਕਾਊ ਸੈਸ ਕਟਵਾਇਆ ਜਾਂਦਾ ਹੈ।
ਹੂੰ। ਜੀ। ਜੀ।
ਪਾਣੀ ਦੀ ਬੋਤਲ ਹੈ ਭਾਵੇਂ ਵੀਹ ਰੁਪਏ ਦੀ ਹੈ, ਉਹਦੇ 'ਚ ਦਸ ਪੈਸੇ ਅਸੀਂ ਕਾਊ ਸੈਸ ਜਿਹੜਾ ਉਹ ਕਟਵਾਉਂਦੇ ਹਾਂ।
ਹੂੰ। ਹੂੰ।
ਉਹਦੇ ਤੋਂ ਬਿਨਾਂ ਦੇਖੋ, ਮੋਟੇ ਤੌਰ ਤੇ ਜਦੋਂ ਅਸੀਂ ਕਾਊ ਸੈਸ ਦੀ ਗੱਲ ਕਰਦੇ ਹਾਂ, ਜਦੋਂ ਗੱਡੀਆਂ ਭਾਜੀ ਅਸੀਂ ਰਜਿਸਟਰਡ ਕਰਾਉਂਦੇ ਹਾਂ, ਦੇਖੋ ਗੱਡੀਆਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਆਪਾਂ ਨੂੰ ਵੀ ਪਤਾ ਹੈ ਇਨ ਲੈਕਸ ਨੇ, ਤਾਂ ਉਹਦੇ 'ਚ ਸਪੈਸ਼ਲੀ ਕਾਊ ਸੈਸ ਨੂੰ ਕਟਵਾਇਆ ਜਾਂਦਾ ਹੈ।
ਜੀ। ਹੂੰ। ਜੀ। ਜੀ।
ਹੁਣ ਦੇਖੋ, ਗੱਲ ਜਿੱਥੋਂ ਤੱਕ ਇਹ ਹੈ, ਔਰ ਇਸ ਤੋਂ ਬਿਨਾ ਐਕਸਾਈਜ਼ ਜਿਹੜੀ ਲੀਕਰ ਹੈ, ਜਿਹਨੂੰ ਅਸੀਂ ਸ਼ਰਾਬ ਬੋਲਦੇ ਹਾਂ, ਜੇ ਕਈ ਡਰਾਈ ਸਟੇਟਾਂ ਨੇ, ਪਰ ਜਿਵੇਂ ਸਾਡਾ ਪੰਜਾਬ ਹੈ, ਇਹ ਤੁਹਾਨੂੰ ਪਤਾ ਹੈ ਕਿ ਇੱਥੇ ਜਿਹੜੀ ਐਕਸਾਈਜ਼ ਦੀ ਜਿਹੜੀ ਇੱਕ ਪਾਲਿਸੀ ਹੈ, ਉਹਦੇ ਮੁਤਾਬਕ ਇਹ ਡਰਾਈ ਸਟੇਟ ਨਹੀਂ ਹੈਗਾ।
ਜੀ। ਹੂੰ। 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 ਹੂੰ।
ਸੋ ਇੱਥੇ ਵੀ ਅਸੀਂ ਕਾਊ ਸੈਸ ਜਿਹੜਾ ਉਹ ਕਟਵਾਇਆ ਜਾਂਦਾ ਹੈ।
ਹੂੰ।
ਮੈਨੂੰ ਲੱਗਦਾ ਕਿ ਆਮ ਘਰਾਂ ਦੇ ਵਿੱਚ ਬਿਜਲੀ ਦਾ ਬਿੱਲ, ਪਾਣੀ ਦੀ ਬੋਤਲ, ਲੀਕਰ ਔਰ ਰਜਿਸਟ੍ਰੇਸ਼ਨ, ਇਹ ਹਰੇਕ ਬੰਦਾ, ਕੋਈ ਨਾਰਮਲ ਤੋਂ ਲੈ ਕੇ ਕੋਈ ਮਹਿੰਗੀ ਦਾਰੂ ਪੀਂਦਾ ਹੈ, ਕੋਈ ਸਸਤੀ ਪੀਂਦਾ ਹੈ, ਕੋਈ ਮਹਿੰਗੀ ਗੱਡੀ ਖਰੀਦਦਾ, ਕੋਈ ਸਸਤੀ ਖਰੀਦਦਾ ਹੈ, ਕਿਸੇ ਦਾ ਬਿੱਲ ਪੰਜਾਹ ਹਜ਼ਾਰ ਰੁਪਈਆ, ਕਿਸੇ ਦਾ ਪੰਜ ਹਜ਼ਾਰ ਰੁਪਈਆ।
ਹੂੰ। ਜੀ। ਹੂੰ। ਜੀ। ਜੀ। ਹੂੰ। ਹੂੰ। ਜੀ। ਜੀ।
ਪਰ ਮੈਂ ਇਹ ਕਹੂੰਗਾ ਕਿ ਜਦੋਂ ਅਸੀਂ ਕਾਊ ਸੈਸ ਅਸੀਂ ਭਾਜੀ ਕਟਵਾ ਰਹੇ ਹਾਂ, ਤਾਂ ਕਿਉਂ ਤੁਸੀਂ ਇਹਨਾਂ ਜਿਹੜੇ ਇਹ ਗਊਆਂ ਨੇ ਵਿਚਾਰੀਆਂ, ਮੈਂ ਕਹੂੰਗਾ ਕਿ ਦੇਖੋ, ਇੱਕ ਪਾਸੇ ਬੜਾ ਸਾਡੇ ਧਰਮ ਦੇ ਵਿੱਚ, ਜਿਹੜਾ ਸਾਡਾ ਹਿੰਦੂ ਧਰਮ ਹੈ, ਇਹਦੇ ਵਿੱਚ ਸਾਡਾ ਸਤਿਕਾਰ ਹੈ, ਅਸੀਂ ਇਹਨੂੰ ਗਊ ਮਾਤਾ ਦੇ ਨਾਮ ਨਾਲ ਵੀ ਅਸੀਂ ਲੈਂਦੇ ਹਾਂ।
ਹੂੰ। ਹੂੰ। ਜੀ। ਹੂੰ। ਹੂੰ।
ਪਰ ਐਦਾਂ ਕਈ ਫਾਰਮਾਂ ਵਾਲੇ ਮੈਂ ਦੇਖਿਆ ਕਿ ਜਿੰਨਾ ਟਾਈਮ ਤੱਕ ਉਹ ਦੁੱਧ ਦਿੰਦੀਆਂ ਨੇ, ਉਹਨਾਂ ਨੂੰ ਰੱਖਦੇ ਨੇ, ਬਾਅਦ ਚ ਉਹਨਾਂ ਦੇ ਕਈ ਵਾਰੀ ਮੈਂ ਖੁਦ ਦੇਖਿਆ ਕਿ ਕੰਨ ਦੇ ਵਿੱਚ ਇੱਕ ਹੁੰਦਾ ਭਾਜੀ ਉਹ ਯੈਲੋ ਕਲਰ ਦਾ ਉਹ ਬਲੋਕ ਲੱਗਿਆ ਹੁੰਦਾ, ਉਹ ਚਿੱਟ ਹੁੰਦੀ ਹੈ, ਬਕਾਇਦਾ ਇੰਸ਼ੋਰਡ ਹੁੰਦੀਆਂ ਨੇ, ਉਹਨਾਂ ਨੂੰ ਸੜਕਾਂ ਤੇ ਛੱਡ ਦਿੱਤਾ ਜਾਂਦਾ, ਜਿਨ੍ਹਾਂ ਨੂੰ ਫਿਰ ਅਸੀਂ ਕੀ ਕਹਿੰਦੇ ਹਾਂ, ਅਵਾਰਾ ਪਸ਼ੂ, ਅਵਾਰਾ ਕਰ ਦਿੱਤੇ ਗਏ।
ਹੂੰ। ਹੂੰ। ਯੈਲੋ ਜਿਹਾ ਉਹ ਲੱਗ ਜੀ। ਹੂੰ। ਹੂੰ। ਜੀ। ਹੂੰ।
ਹੁਣ ਉਸ ਤੋਂ ਬਿਨਾਂ ਜਿਹੜੇ ਢੱਠੇ ਨੇ, ਜਦੋਂ ਅਸੀਂ ਸਪੈਸ਼ਲ ਸੈਸ ਕਟਵਾ ਰਹੇ ਹਾਂ, ਕਿਉਂ ਨਹੀਂ ਮੈਂ ਕਹਿੰਦਾ ਕਿ ਜ਼ਿਲ੍ਹੇ ਲੈਵਲ ਤੇ ਤੇ ਬਲਾਕ ਲੈਵਲ ਤੇ ਇਹਨਾਂ ਜਾਨਵਰਾਂ ਨੂੰ ਫੜ ਕੇ ਆਪਾਂ ਅੰਦਰ ਕਿਉਂ ਨਹੀਂ ਤੁਸੀਂ ਉਹਨਾਂ ਦਾ ਪ੍ਰੋਪਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਇੱਕ ਜਿਹਨੂੰ ਅਸੀਂ ਕਹਿੰਦੇ ਆ ਕਿ ਫਾਰਮ ਟਾਈਪ ਬਣਾ ਦਿੱਤਾ ਜਾਵੇ ਸਰਕਾਰ ਵੱਲੋਂ, ਜਿੱਥੇ ਆ ਕੇ ਜੇ ਮੇਰੇ ਧਿਆਨ ਚ ਕਿਤੇ ਆਇਆ, ਹਜ਼ਾਰਾਂ ਐਕਸੀਡੈਂਟ ਨੇ ਭਾਜੀ ਸੜਕ ਤੇ।
ਜੀ। ਹੂੰ। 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 ਜੀ।
ਕੀ ਹੁੰਦਾ, ਗੱਡੀ ਜਾਂਦੀ ਹੁੰਦੀ ਹੈ, ਔਰ ਮੇਰੇ ਨਾਲ ਖੁਦ ਦਾ ਮੈਂ ਤੁਹਾਨੂੰ ਵਕੂਆ ਦੱਸਦਾ, ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਮੈਂ ਹਾਈ ਕੋਰਟ ਜਾ ਰਿਹਾ ਸੀ ਔਰ ਗੱਡੀ ਉਸ ਦਿਨ ਮੈਂ ਡਰਾਈਵ ਕਰ ਰਿਹਾ, ਮੈਂ ਜਾ ਰਿਹਾ ਔਰ ਮੇਰੇ ਅੱਗੇ ਇੱਕ ਸਵਿਫਟ ਗੱਡੀ ਹੈ, ਮੇਰੇ ਕੋਲ ਫੋਰਚੂਨਰ ਗੱਡੀ ਸੀ, ਬ੍ਰਦਰ ਨਾਲ ਸੀ, ਪਿੱਛੇ ਸਾਡੇ ਦੋ ਗਨਮੈਨ ਬੈਠੇ ਸੀ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਗੱਡੀ ਚਲਾ ਰਿਹਾ ਔਰ ਅੱਗੇ ਜਾ ਕੇ ਕੀ ਦੇਖਿਆ ਕਿ ਇੱਕਦਮ ਛੋਟਾ ਬੱਚਾ ਸਵਿਫਟ ਗੱਡੀ ਦੇ ਅੱਗੇ ਆ ਗਿਆ।
ਹੂੰ। ਜੀ। ਹੂੰ।
ਮੇਰੇ ਤੋਂ ਅੱਗੇ ਸਵਿਫਟ ਸੀ, ਮੈਂ ਉਹਨੂੰ ਕ੍ਰਾਸ ਕਰਨ ਲੱਗਿਆ ਤਾਂ ਉਹਨੇ ਇੱਕਦਮ ਵਿਚਾਰੇ ਨੇ ਸੌ ਦੀ ਸਪੀਡ 'ਚ ਉਹਨੇ ਇੱਕਦਮ ਯਕਦਮ ਬ੍ਰੇਕ ਲਾਤੀ ਔਰ ਮੈਂ ਜਾ ਕੇ ਵਿੱਚ ਉਹਦੇ ਭਾਜੀ ਜਾ ਕੇ ਮੇਰੀ ਗੱਡੀ ਨੇ ਹਿੱਟ ਕੀਤਾ, ਤਾਂ ਮੈਨੂੰ ਤੇ ਮੇਰੇ ਬ੍ਰਦਰ ਦੀਆਂ ਪੱਗਾਂ ਜਿਹੜੀਆਂ ਸੀ ਉਹ ਪਿੱਛੇ ਜਾ ਪਈਆਂ ਤੇ ਉਹ ਜਿਹੜਾ ਵੱਛਾ ਸੀਗਾ ਜੀ ਉਹਨੂੰ ਕੁਝ ਨਹੀਂ ਹੋਇਆ, ਚਲੋ ਭੱਜ ਗਿਆ।
ਹੂੰ। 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 ਹੂੰ।
ਸੋ ਮੈਂ ਕਹੂੰਗਾ ਕਿ ਵੱਡਾ ਐਕਸੀਡੈਂਟ ਵਾਲ-ਵਾਲ ਜਿਹੜੀ ਏ, ਕਿੰਨੀਆਂ ਜਾਨਾਂ ਨੇ ਯਾਰ ਆਪਾਂ ਜਿਹੜੀਆਂ ਆਪਾਂ ਗਵਾ ਚੁੱਕੇ ਹਾਂ।
ਜੀ।
ਸੋ ਮੈਂ ਕਹੂੰਗਾ ਕਿ ਸਰਕਾਰ ਦੀ ਜਿਹੜੀ ਪਾਲਿਸੀ ਹੈ, ਜਦੋਂ ਤੁਸੀਂ ਸੈਸ ਇਕੱਠਾ ਕਰ ਰਹੇ ਹੋ, ਟੈਕਸ ਇਕੱਠਾ ਕਰ ਰਹੇ ਹੋ, ਫਿਰ ਤੁਸੀਂ ਉਹਨੂੰ ਯੂਟਿਲਾਈਜ਼ ਕਿਉਂ ਨਹੀਂ ਕਰ ਰਹੇ?
ਹੂੰ। ਹੂੰ। ਜੀ।
ਕਰੋੜਾਂ ਰੁਪਈਏ ਦਾ ਸੈਸ ਜਿਹੜਾ, ਤੁਸੀਂ ਮੈਨੂੰ ਦੱਸੋ ਕਿ ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਜਾਂ ਕੋਈ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਵੱਲੋਂ ਕਿਉਂ ਨਹੀਂ ਪ੍ਰਬੰਧ ਕੀਤੇ ਜਾਂਦੇ?
ਜੀ।
ਇਹਨਾਂ ਦੀਆਂ ਜਿਹੜੇ ਗਊਸ਼ਾਲਾ ਨੇ, ਸਾਡੀਆਂ ਕਮੇਟੀਆਂ ਟਰਸਟ ਬਣੇ ਹੋਏ ਨੇ, ਉਹ ਤੁਸੀਂ ਵੀ ਦੇਖੇ ਹੋਣਗੇ, ਉਹਨਾਂ ਨੂੰ ਤਾਂ ਮੇਨਟੇਨ ਕਰਦੇ ਨੇ ਟਰਸਟਾਂ ਵਾਲੇ ਜਾਂ ਕਮੇਟੀਆਂ ਵਾਲੇ।
ਹੂੰ। ਹੂੰ। ਹੂੰ।
ਗਊਸ਼ਾਲਾ ਕਮੇਟੀ ਸਰਹੰਦ, ਗਊਸ਼ਾਲਾ ਕਮੇਟੀ ਗੋਬਿੰਦਗੜ੍ਹ, ਤੁਸੀਂ ਸੁਣਿਆ ਹੋਵੇਗਾ, ਖੰਨਾ, ਸਮਰਾਲਾ, ਸਾਰੇ ਪਾਸੇ ਭਾਜੀ ਹੈਗੇ ਨੇ।
ਹੂੰ। ਜੀ। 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 ਜੀ।
ਬਟ ਜਿੰਨਾ ਕੁ ਮੇਰੀ ਨੌਲੇਜ ਹੈ ਵੀ ਸਰਕਾਰੀ ਗਊਸ਼ਾਲਾ ਮੈਨੂੰ ਨਹੀਂ ਲੱਗਦਾ ਤੁਹਾਡੇ ਧਿਆਨ 'ਚ ਹੋਵੇ।
ਹੂੰ। ਨਹੀਂ।
ਕਿਸੇ ਸਟੇਟ 'ਚ ਤੁਸੀਂ ਝਾਤੀ ਮਾਰ ਲਓ।
ਹੂੰ।
ਸੋ ਇਹ ਜਿਹੜੇ ਦੇਖੋ ਅੱਜ ਇਹ ਜਿਹੜਾ ਹਾਦਸਾ ਹੋਇਆ, ਮੈਂ ਕਹੂੰਗਾ ਕਿ ਇੱਕ ਹੀਰਾ ਬੱਚਾ ਪੰਜਾਬ ਦਾ, ਉਹ ਬੱਚਾ, ਉਹ ਭਰਾ ਸਾਡਾ ਜਿਹਨੇ ਸੱਭਿਆਚਾਰ ਦੀ ਗੱਲ ਕੀਤੀ, ਜਿਹਨੇ ਪੰਜਾਬੀਅਤ ਦੀ ਗੱਲ ਕੀਤੀ, ਜਿਹਨੇ ਕਦੇ ਗੰਦਾ ਨਹੀਂ ਗਾਇਆ, ਔਰ ਅੱਜ ਉਹਦਾ ਬੱਚੇ ਜਿਹੜੇ ਨੇ, ਅਸੀਂ ਦੇਖੋ ਰੂਹਾਂ ਰੋਂਦੀਆਂ ਨੇ ਸਾਰੇ ਪੰਜਾਬ ਦੀਆਂ, ਜਿਹੜੇ ਆਪਾਂ ਵੀ ਤੁਸੀਂ ਵੀ ਕੱਲ ਦੇ ਆਪਾਂ ਸਾਰਾ ਗਮਗੀਨ ਮਾਹੌਲ ਦੇਖ ਰਹੇ ਹਾਂ।
ਹੂੰ। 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 ਜੀ। ਹੂੰ। ਹੂੰ। ਜੀ। ਜੀ।
ਪਹਿਲਾਂ ਦੇਖੋ ਚਲੋ ਸਿੱਧੂ ਮੂਸੇਵਾਲਾ ਗਿਆ, ਦੀਪ ਸਿੱਧੂ ਬਾਈ ਗਿਆ, ਆ ਕੱਲ ਦਾ ਵਰਿੰਦਰ ਘੁੰਮਣ ਦਾ ਵੀ ਪਤਾ ਲੱਗ ਰਿਹਾ ਵੀ ਉਹ ਵੀ ਅਣਗਹਿਲੀ ਨਾਲ ਗਿਆ, ਰਾਜਵੀਰ ਜਵੰਦਾ ਗਿਆ।
ਹੂੰ। ਹੂੰ। ਜੀ। ਹੂੰ।
ਮੈਂ ਕਿੰਨੇ ਕੁ ਨਾਮ ਲਵਾਂਗੇ ਆਪਾਂ ਪੰਜਾਬ ਦੇ?
ਜੀ।
ਸੋ ਕਿਤੇ ਨਾ ਕਿਤੇ ਮੈਂ ਇਹ ਕਹੂੰਗਾ ਕਿ ਇਹ ਇਹ ਯਾਰ ਪੰਜਾਬ ਨੂੰ ਭਾਜੀ ਰਿਪਰੈਜ਼ੈਂਟ ਕਰਨ ਵਾਲੀਆਂ ਪਰਸਨੈਲਿਟੀਆਂ ਸੀ ਸਾਡੀ।
ਹੂੰ।
ਦੇਖੋ ਇੱਕ ਸਾਡੀ, ਮੈਂ ਤੁਹਾਡੇ ਚੈਨਲ ਰਾਹੀਂ ਕਹੂੰਗਾ ਕਿ ਇੱਕ ਸਾਡੀ ਬਦਕਿਸਮਤੀ ਏ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੇ, ਪੰਜਾਬ ਦੀ ਗੱਲ ਕਰਨ ਵਾਲੇ ਉਹ ਚਿਹਰੇ ਜਿਹੜੇ ਇੰਟੈਲੈਕਚੁਅਲ ਪਰਸਨੈਲਿਟੀਜ਼ ਹੋਣ, ਜਿਨ੍ਹਾਂ ਨੂੰ ਪਤਾ ਹੋਵੇ ਕਿ ਹਾਂ ਯਾਰ ਆਹ ਗੱਲ ਅਸੀਂ ਰੱਖਣੀ ਹੈ, ਉਹ ਲੋਕਾਂ ਨੂੰ ਐਦਾਂ ਦੇ ਕੁਝ ਸਿਸਟਮ ਬਣੇ ਨੇ।
ਹੂੰ। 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 ਹੂੰ।
ਮੈਂ ਤਾਂ ਇਹ ਕਹੂੰਗਾ ਕਿ ਪਤਾ ਨਹੀਂ ਇਹ ਕਿਸੇ ਏਜੰਸੀਆਂ ਦਾ ਹੀ ਹੱਥ ਹੈ ਕਿ ਯਾਰ ਜਿਹੜਾ ਕੋਈ ਚਿਹਰਾ ਉੱਠਦਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਇਆ ਜਾਵੇ, ਕਿਸੇ ਨਾ ਭਾਵੇਂ ਕਿਸੇ ਦਾ ਐਕਸੀਡੈਂਟ ਹੋਇਆ,
ਜੀ। ਹੂੰ। ਹੂੰ।
ਸਵਾਲ ਬਹੁਤ ਵੱਡੇ ਨੇ, ਭਾਵੇਂ ਕਿਸੇ ਦਾ ਮਰਡਰ ਹੋਇਆ, ਪਰ ਇਹ ਉਹ ਚਾਰ ਪੰਜ ਸ਼ਖਸੀਅਤਾਂ ਸੀ।
ਜੀ। ਜੀ। ਹੂੰ।
ਮੈਂ ਜਵੰਦਾ ਸਾਹਿਬ ਦੀ ਗੱਲ ਨਹੀਂ ਕਰਦਾ, ਇਹ ਤਾਂ ਚਲੋ ਇਸ ਢੱਠਿਆਂ ਦੀ ਆਪਸੀ ਉਹਦੇ ਵਿੱਚ ਭੇਟ ਚੜ ਗਏ ਨੇ।
ਜੀ। ਹੂੰ। ਹੂੰ।
ਔਰ ਇੱਕ ਨੁਕਸਾਨ ਕੀ ਹੁੰਦਾ ਭਾਜੀ, ਮੈਂ ਤੁਹਾਨੂੰ ਅੱਜ ਉਹ ਵੀ ਦੱਸਦਾ।
ਹੂੰ।
ਇੱਕ ਐਮਏਸੀਟੀ ਸਾਡਾ ਬਣਿਆ ਹੋਇਆ, ਐਮਏਸੀਟੀ, ਕੋਈ ਵੀ ਐਕਸੀਡੈਂਟ ਹੁੰਦਾ ਹੈ ਉਸ ਤੋਂ ਬਾਅਦ ਪਰਚਾ ਦਰਜ ਹੁੰਦਾ ਜੀ।
ਜੀ। ਹੂੰ। ਹੂੰ।
ਜੇ ਤਾਂ ਅਸੀਂ ਕਿਸੇ ਟਰੱਕ 'ਚ, ਟਰਾਲੇ 'ਚ, ਕਿਸੇ ਗੱਡੀ 'ਚ ਟਕਰਾਏ ਆ ਤਾਂ ਦੂਜੀ ਗੱਡੀ ਵਾਲੇ ਤੇ ਤਿੰਨ ਸੌ ਚਾਰ ਦਾ ਪਰਚਾ ਦਰਜ ਹੁੰਦਾ ਹੈ, ਤਿੰਨ ਸੌ ਚਾਰ ਏ ਦਾ, ਠੀਕ ਹੈ, ਆਈਪੀਸੀ ਦੇ ਵਿੱਚ।
ਹੂੰ। ਜੀ। ਜੀ। ਹੂੰ। ਜੀ।
ਜੇ ਬੰਦਾ ਬਚ ਗਿਆ ਤਾਂ ਫਿਰ ਰੈਸ਼ ਐਂਡ ਨੈਗਲੀਜੈਂਟ ਜਿਹੜਾ ਦੋ ਸੌ ਉਨਾਸੀ ਦੇ ਵਿੱਚ ਪਰਚਾ ਦਰਜ ਹੁੰਦਾ ਹੈ।
ਹੂੰ। ਜੀ। ਜੀ।
ਹੁਣ ਉਸ ਕੇਸ 'ਚ ਕੀ ਹੁੰਦਾ ਕਿ ਪਰਿਵਾਰ ਬੰਦੇ ਦੀ ਉਮਰ ਕੱਢੀ ਜਾਂਦੀ ਹੈ, ਫਿਰ ਉਹਦੀ ਆਮਦਨ ਦੇਖ ਕੇ ਐਮਏਸੀਟੀ ਤੈਅ ਕਰਦੀ ਹੈ ਕਲੇਮ।
ਹੂੰ। ਹੂੰ। ਹੂੰ।
ਹੁਣ ਤੁਸੀਂ ਇੱਕ ਗੱਲ ਮੇਰੀ ਧਿਆਨ ਨਾਲ ਸੁਣੋ, ਜਿੱਥੇ ਆ ਕੇ ਢੱਠੇ ਆ ਗਏ, ਜਾਨਵਰ ਆ ਗਿਆ ਭਾਜੀ, ਉਸ ਕੇਸ ਦੇ ਵਿੱਚ ਸਾਡਾ ਇੱਕ ਲਾਅ ਆਫ ਟੋਰਟਸ ਹੈ, ਨੈਚੁਰਲ ਡਿਜ਼ਾਸਟਰ।
ਜੀ। ਹੂੰ। ਹੂੰ। ਜੀ।
ਮੰਨ ਲਓ ਆ ਮੇਰਾ ਮਕਾਨ ਹੈ, ਇਹ ਮੈਂ ਇੰਸ਼ੋਰਡ ਕਰਾ ਦਵਾਂ ਅੱਜ, ਜਾਂ ਮੇਰੀ ਦੁਕਾਨ ਹੈ, ਜੇ ਇਹਦੇ ਤੇ ਕੱਲ ਨੂੰ ਬਿਜਲੀ ਡਿੱਗੀ ਤਾਂ ਮੈਨੂੰ ਕੋਈ ਕਲੇਮ ਨਹੀਂ ਮਿਲਣਾ।
ਹੂੰ। ਜੀ। ਜੀ। ਹੂੰ। ਹੂੰ।
ਜਿੱਥੇ ਢੱਠੇ ਦਾ ਜਾਨਵਰ ਆ ਕੇ ਕਿਹਨੂੰ ਪਾਰਟੀ ਬਣਾਉਂਗੇ?
ਹੂੰ।
ਜਵੰਦਾ ਸਾਹਿਬ ਦਾ ਸਾਡਾ ਫਾਈਨੈਂਸ਼ੀਅਲੀ ਬਹੁਤ ਵੈਲ ਨੇ।
ਜੀ। ਜੀ।
ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਰਿਵਾਰ ਨੂੰ, ਉਹਨਾਂ ਨੇ ਛੋਟੀ ਉਮਰ 'ਚ ਬਹੁਤ ਸੋਹਣਾ ਨਾਮ ਕਮਾਇਆ ਔਰ ਮੈਨੂੰ ਜਿੱਥੇ ਤੱਕ ਲੱਗਦਾ ਕਿ ਉਹਨਾਂ ਦੀ ਫਾਈਨੈਂਸ਼ੀਅਲੀ ਵੀ ਉਹ ਬਹੁਤ ਵੈਲ ਨੇ।
ਹੂੰ। ਹੂੰ।
ਪਰਿਵਾਰ ਨੂੰ ਨਾ ਪੂਰਾ ਹੋਣ ਹੋਣ ਵਾਲਾ ਘਾਟਾ ਪੈ ਗਿਆ, ਮੈਂ ਉਹਦੇ ਤੇ ਕੋਈ ਗੱਲ ਨਹੀਂ ਕਰਦਾ।
ਜੀ।
ਬਟ ਇੱਕ ਕੇਸ ਨੂੰ ਆਪਾਂ ਐਕਸੈਪਸ਼ਨਲ ਛੱਡ ਕੇ ਭਾਜੀ, ਇੱਕ ਕੋਈ ਨਾਰਮਲ ਪਰਿਵਾਰ ਦਾ ਬੰਦਾ ਜੇ ਢੱਠਿਆਂ ਕਰਕੇ ਮਰ ਜਾਵੇ, ਤੇ ਜੇ ਤਾਂ ਦੇਖੋ ਕਿਸੇ ਗੱਡੀ 'ਚ ਜਾ ਕੇ ਵੱਜਿਆ ਸੀ ਜਾਂ ਉਹਦਾ ਕੋਈ ਐਕਸੀਡੈਂਟ ਹੋਇਆ, ਐਕਸੀਡੈਂਟ ਦੌਰਾਨ ਅਸੀਂ ਪਾਰਟੀ ਬਣਾ ਲੈਂਦੇ ਹਾਂ ਤੇ ਅਲਟੀਮੇਟਲੀ ਜੇ ਉਹਦੇ ਕੋਲ ਇੰਸ਼ੋਰੈਂਸ ਹੈਗੀ ਹੈ ਤੇ ਸਾਨੂੰ ਇੰਸ਼ੋਰੈਂਸ ਦੇ ਹਿਸਾਬ ਨਾਲ ਪੈਸਾ ਕਲੇਮ ਪਰਿਵਾਰ ਨੂੰ ਮਿਲ ਜਾਂਦਾ ਹੈ, ਜਿਹਦੇ 'ਚ ਉਹਦੇ ਬੱਚੇ ਆ ਗਏ, ਉਹਦੀ ਮਦਰ ਆ ਗਈ, ਉਹਦੀ ਫੈਮਿਲੀ ਆ ਗਈ।
ਜੀ। ਜੀ। ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਹੁਣ ਜਿੱਥੇ ਆ ਕੇ ਢੱਠੇ ਜਾਂ ਕੁੱਤੇ ਜਾਂ ਕੋਈ ਅਵਾਰਾ ਪਸ਼ੂ ਜਾਂ ਕੋਈ ਐਕਸ ਵਾਈ ਜ਼ੈਡ ਕੋਈ ਜਾਨਵਰ ਆ ਗਿਆ ਭਾਜੀ, ਉੱਥੇ ਅਸੀਂ ਕਲੇਮ ਦੇ ਵਿੱਚ ਸਾਨੂੰ ਦਿੱਕਤ ਆ ਜਾਂਦੀ ਹੈ, ਕਿਹਨੂੰ ਪਾਰਟੀ ਬਣਾਵਾਂਗੇ?
ਹੂੰ। ਹੂੰ। ਜੀ। ਜੀ। ਤਾਂ ਵਕੀਲ ਸਾਹਿਬ, ਇਸ ਦੇ ਵਿੱਚ ਅਸਲ ਕਾਰਨ ਕਿਹਨੂੰ ਮੰਨਦੇ ਹੋ? ਇੱਕ ਪਾਸੇ ਸਰਕਾਰ ਖੜੀ ਹੈ, ਗਊ ਸੈਸ ਲੈਂਦੇ ਨੇ, ਪਰ ਉਹਨਾਂ ਦਾ ਜਿਹੜਾ ਕਿ ਉਹਨਾਂ ਨੂੰ ਸਾਂਭਿਆ ਨਹੀਂ ਜਾਂਦਾ, ਤੇ ਦੂਜੇ ਪਾਸੇ ਜਿਹੜੇ ਇਹਨਾਂ ਨੂੰ ਪਾਲਦੇ ਨੇ, ਕੰਮ ਲੈ ਕੇ ਛੱਡ ਦਿੰਦੇ ਨੇ। ਤਾਂ ਅਸਲ ਕਾਰਨ ਕਿਹਨੂੰ ਮੰਨਦੇ ਹੋ, ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਦੇਖੋ, ਮੈਂ ਇੱਥੇ ਆ ਕੇ ਦੋਨੇ ਚੀਜ਼ਾਂ ਨੇ, ਤੁਸੀਂ ਸਵਾਲ ਬਹੁਤ ਵਧੀਆ ਕੀਤਾ।
ਜੀ।
ਇੱਕ ਗਊ ਮੈਂ ਫਾਰਮ ਹਾਊਸ ਤੇ ਰੱਖੀ, ਮੈਂ ਉਹਨੂੰ ਛੇ ਸੱਤ ਸਾਲ ਉਹਦਾ ਦੁੱਧ ਵੇਚਿਆ ਤੇ ਉਸ ਤੋਂ ਬਾਅਦ ਉਸੇ ਗਊ ਨੂੰ ਮੈਂ ਅਵਾਰਾ ਪਸ਼ੂ ਵਾਂਗੂ ਭਾਜੀ ਮੈਂ ਛੱਡਤਾ।
ਜੀ। ਜੀ। ਹੂੰ। ਜੀ।
ਸਾਡੇ ਫਾਰਮ ਹਾਊਸ ਤੇ ਮੇਰੇ ਆਪਣੇ ਡੇਅਰੀ ਫਾਰਮ ਭਾਜੀ ਪਿੱਛੇ ਪੰਜਾਹ ਸੱਠ ਗਊਆਂ ਦਾ ਚੱਲਦਾ ਸੀ।
ਜੀ। ਹੂੰ।
ਬੜੀਆਂ ਗਊਆਂ ਨੇ ਛੇ ਸੱਤ ਸਾਲ ਤੋਂ ਬਾਅਦ ਕਨਸੀਵ ਨਹੀਂ ਕਰਦੀਆਂ, ਪਰ ਸਾਡੀ ਹਦਾਇਤ ਇਹ ਸੀ ਵੀ ਇਹਨੂੰ ਪੱਠੇ ਪਾਓ, ਇਹਨੂੰ ਠੀਕ ਹੈ ਅਸੀਂ ਫੀਡ ਅਫੋਰਡ ਨਹੀਂ ਕਰਦੇ, ਇਹਨੂੰ ਕੱਖ ਪਾਣੀ ਦੀ ਸੇਵਾ ਕਰੋ।
ਹੂੰ। ਹੂੰ। ਜੀ। ਹੂੰ।
ਠੀਕ ਹੈ ਯਾਰ, ਜਦੋਂ ਗਾਂ ਆਪਣੀ ਉਮਰ ਪੂਰਾ ਕਰ ਜੂਗੀ ਆਪ ਜਾਵੇ ਤੇ ਜਾਵੇ, ਆਪਾਂ ਸੰਗਲ ਇਹਦਾ ਰੱਸੀ ਖੋਲ ਕੇ ਛੱਡਣਾ ਨਹੀਂ, ਕਿਉਂਕਿ ਫਾਰਮਰਸ ਦੀ ਫੈਮਿਲੀ ਜਿਹੜੀ ਹੈ ਭਾਜੀ ਉਹ ਖਰਾਬ ਹੁੰਦੀ।
ਹੂੰ। ਹੂੰ। ਹੂੰ।
ਅਲਟੀਮੇਟਲੀ ਲੋਕੀ ਗਾਲਾਂ ਕੱਢਦੇ ਨੇ ਔਰ ਅਲਟੀਮੇਟਲੀ ਕੀ ਹੁੰਦਾ ਕਿ ਕਿਸੇ ਦੇ ਥੱਲੇ ਆ ਗਿਆ, ਜਾਂ ਤਾਂ ਕਿਸੇ ਨੂੰ ਮਾਰ ਦੂ ਜਾਂ ਆਪ ਮਰ ਜੂ।
ਹੂੰ। ਹੂੰ।
ਸੋ ਕਿਤੇ ਨਾ ਕਿਤੇ ਸਰਕਾਰੀ ਮਸ਼ੀਨਰੀ ਦਾ ਜਿਹੜਾ ਫੇਲੀਅਰ ਹੈ ਉਹ ਮੈਂ ਸਭ ਤੋਂ ਵੱਡਾ ਕਹੂੰਗਾ ਕਿ ਠੀਕ ਹੈ ਯਾਰ, ਫਾਰਮਰਸ ਨੂੰ ਨਹੀਂ ਬਚਦਾ, ਸਮ ਟਾਈਮ ਮਜਬੂਰੀ ਹੈ, ਜਾਂ ਇਹ ਗਊਆਂ ਦੇਖੋ ਅਸਮਾਨ ਚੋਂ ਤਾਂ ਡਿੱਗੀਆਂ ਨਹੀਂ, ਇਹ ਕਦੀ ਨਾ ਕਦੀ ਤਾਂ ਕਿਸੇ ਦੇ ਹੋਣਗੀਆਂ ਨਾ, ਘਰੇ ਹੋਣਗੀਆਂ, ਜਾਂ ਮੰਨ ਲਓ ਕੋਈ ਦੇਸੀ ਗਊ ਹੈ ਜਾਂ ਕੋਈ ਢੱਠੇ ਨੇ ਭਾਜੀ, ਅਲਟੀਮੇਟਲੀ ਇਹ ਪੈਦਾ ਤਾਂ ਇੱਥੇ ਹੀ ਸੰਸਾਰ 'ਚ ਆਏ ਨੇ ਨਾ ਕਿ ਕਿਸੇ ਫਾਰਮ ਤੋਂ ਆ ਗਏ ਜਾਂ ਕਿਤੋਂ ਆ ਗਏ।
ਜੀ। ਹੂੰ। ਜੀ। ਹੂੰ। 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 ਜੀ। ਹੂੰ।
ਬਟ ਸਰਕਾਰ ਦਾ ਫੇਲੀਅਰ ਇਹ ਹੈ ਕਿ ਜਾਂ ਤਾਂ ਫਿਰ ਤੁਸੀਂ ਸੈਸ ਨਾ ਲਓ,
ਹੂੰ।
ਤੁਸੀਂ ਸੈਸ ਨਾ ਲਓ, ਫਿਰ ਅਸੀਂ ਗੱਲ ਨੂੰ ਸਮਝ ਸਕਦੇ ਹਾਂ ਕਿ ਯਾਰ ਸੈਸ ਨਹੀਂ ਲਿਆ ਤੇ ਸਰਕਾਰ ਦਾ ਸਾਡੀ ਨੈਤਿਕ ਜ਼ਿੰਮੇਵਾਰੀ ਹੈ।
ਹੂੰ।
ਪਰ ਹੁਣ ਦਿੱਕਤ ਇਹ ਹੈ ਵੀ ਸੈਸ ਵੀ ਲੈਣਾ ਪਰ ਅਸੀਂ ਕਰਨਾ ਵੀ ਕੁਛ ਨਹੀਂ।
ਹੂੰ। ਹੂੰ।
ਤੁਹਾਡੇ ਕੋਲ ਕਿੰਨੀਆਂ ਸਰਕਾਰੀ ਜ਼ਮੀਨਾਂ ਨੇ, ਕਿੰਨੀਆਂ ਸ਼ਾਮਲਾਟ ਜ਼ਮੀਨਾਂ ਨੇ ਪੰਜਾਬ 'ਚ ਹਰੇਕ ਪਿੰਡ 'ਚ, ਤੁਸੀਂ ਕਿਉਂ ਨਹੀਂ ਅੱਧਾ ਕਿੱਲਾ ਦੋ ਕਨਾਲ ਦੇ ਵਿੱਚ ਭਾਜੀ ਸਾਨੂੰ ਪਤਾ ਲੱਗ ਜਾਏ ਕਿ ਫਲਾਣੇ ਪਿੰਡ ਦੇ ਵਿੱਚ ਸਰਕਾਰੀ ਗਊਸ਼ਾਲਾ ਹੈ, ਮੇਰੇ ਧਿਆਨ 'ਚ ਅੱਜ ਮੈਂ ਸਵੇਰੀ ਟਰਾਲੀ 'ਚ ਪਾ ਕੇ ਜਿੰਨੀਆਂ ਗਊਆਂ ਫਿਰਦੀਆਂ ਹੋਣਗੀਆਂ ਮੈਂ ਆਪ ਛੱਡ ਕੇ ਆਉਂਗਾ।
ਜੀ। ਹੂੰ। ਹੂੰ। ਹੂੰ।
ਔਰ ਇੱਥੇ ਮਜਬੂਰੀ ਕੀ ਹੈ, ਜਿਹੜੀ ਕਿਸੇ ਕਮੇਟੀ ਜਾਂ ਗਊਸ਼ਾਲਾ 'ਚ ਅਸੀਂ ਜਾਂਦੇ ਆ, ਉਹਨਾਂ ਦਾ ਪਹਿਲਾਂ ਹੁੰਦਾ ਕਿ ਜੀ ਪੰਜ ਹਜ਼ਾਰ ਰੁਪਏ ਦੀ, ਚਾਰ ਹਜ਼ਾਰ ਰੁਪਏ ਦੀ ਜ਼ਿਆਦਾ ਤੂੜੀ ਲਿਆ ਕੇ ਦਿਓ ਜਾਂ ਪੱਠੇ ਲਿਆ ਕੇ ਦਿਓ, ਇਹ ਤੁਹਾਡੇ ਵੀ ਧਿਆਨ ਚ ਹੋਊਗਾ, ਜਾਂ ਪੰਜ ਹਜ਼ਾਰ ਰੁਪਏ ਦੀ ਪਰਚੀ ਕਟਾਓ।
ਹੂੰ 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 ਜੀ ਜੀ ਹੂੰ
ਹੁਣ ਜਿਹੜਾ ਇੱਕ ਨਾਰਮਲ ਇਨਸਾਨ ਮੇਰੇ ਵਰਗਾ ਹੈ, ਉਹ ਪਤਾ ਕੀ ਕਰਦਾ, ਮੈਨੂੰ ਕੀ ਲੋੜ ਹੈ ਯਾਰ, ਮੇਰਾ ਕੀ ਨੁਕਸਾਨ ਕਰਦੀ ਏ।
ਹੂੰ ਹੂੰ ਜੀ
ਸਾਡੇ ਖੁਦ ਪਰਿਵਾਰ ਚ ਭਾਜੀ, ਸਾਡੇ ਦਾਦਿਓਂ ਚਾਚੇ ਨੇ ਫਾਰਮ ਹਾਊਸ ਤੇ ਆਪਣੇ ਪਿੰਡ ਤੋਂ ਸਾਡੇ, ਉਹਨਾਂ ਦਾ ਮੈਨੂੰ ਯਾਦ ਹੈ, ਮੈਂ ਤੇ ਬ੍ਰਦਰ ਬੜੇ ਛੋਟੇ ਛੋਟੇ ਹੁੰਦੇ ਸੀ ਤੇ ਮੈਨੂੰ ਲੱਗਦਾ ਸੱਤ ਅੱਠ ਸਾਲ ਦੇ ਹੋਵਾਂਗੇ ਜੀ।
ਹੂੰ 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 ਹੂੰ
ਢੱਠਾ ਆ ਗਿਆ, ਉਹ ਖੇਤ ਦੇ ਵਿੱਚ ਖਰਾਬ ਕਰਨ ਲੱਗ ਗਿਆ, ਉਹਨਾਂ ਨੇ ਜਾ ਕੇ ਹਟਾਇਆ ਉਹਨੂੰ, ਤਾਂ ਢੱਠੇ ਨੇ ਭਾਜੀ ਦੋਨੇ ਹੀ ਜਿਹੜੇ ਉਹਦੇ ਸੀ ਸਿੰਗ, ਉਹਨਾਂ ਦੇ ਪੇਟ ਦੇ ਵਿੱਚ ਉਹਨਾਂ ਨਾਲ ਅਟੈਕ ਕੀਤਾ ਤੇ ਉਹਨਾਂ ਦੀ ਮੁੜ ਕੇ ਰਜਿੰਦਰਾ ਹਸਪੀਟਲ ਲੈ ਕੇ ਗਏ ਤੇ ਰਸਤੇ 'ਚ ਡੈਥ ਹੋ ਗਈ।
ਹੂੰ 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 ਹੂੰ
ਇਹ ਢੱਠੇ ਦੀ ਤੁਹਾਨੂੰ ਮੈਂ ਗੱਲ ਦੱਸ ਰਿਹਾ।
ਜੀ।
ਸੋ ਕਈ ਕਹਿੰਦੇ ਕੋੜੇ ਹੁੰਦੇ ਨੇ, ਉਹ ਸ਼ਾਇਦ ਮੇਬੀ ਉਹਨਾਂ ਚੋਂ ਸੀ।
ਹੂੰ ਹੂੰ
ਸੋ ਜਾਨਵਰ ਹੈ ਭਾਜੀ, ਇਹਦਾ ਰਿਐਕਟ ਕਿੱਦਾਂ ਕਰਨਾ ਹੈ ਇਹਦੇ ਬਾਰੇ ਦੇਖੋ, ਆਪਾਂ ਜਾਨਵਰ ਦਾ ਕਸੂਰ ਨਹੀਂ, ਭਾਵੇਂ ਉਹ ਜਵੰਦਾ ਸਾਹਿਬ ਦੇ ਕੇਸ 'ਚ ਉਹ ਦੇਖੋ ਲੜਦੇ ਲੜਦੇ ਜਾਨਵਰ ਨੇ, ਉਹਨਾਂ ਨੂੰ ਕੀ ਪਤਾ ਵੀ ਸੜਕ ਹੈ ਜਾਂ ਉੱਧਰੋਂ ਆ ਗਏ।
ਜੀ ਹੂੰ ਹੂੰ ਜੀ ਹੂੰ ਹੂੰ
ਸੋ ਕਿਤੇ ਨਾ ਕਿਤੇ ਫੇਲੀਅਰ ਜਿਹੜਾ ਉਹ ਸਰਕਾਰਾਂ ਦਾ ਹੈ।
ਹੂੰ ਜੀ।
ਮਾਣਯੋਗ ਸ਼ਿਮਲਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਹੋਈ ਹੈ ਔਰ ਉਸ ਪਟੀਸ਼ਨ ਦੇ ਵਿੱਚ ਮੁੱਖ ਜਿਹੜਾ ਮੰਗ ਇਹੀ ਮੰਗੀ ਗਈ ਹੈ ਕਿ ਜਦੋਂ ਸੈਸ ਇਕੱਠਾ ਕਰ ਰਹੇ ਹਾਂ ਤੇ ਸਾਨੂੰ ਅਰੇਂਜਮੈਂਟ ਦੱਸੋ ਕਿ ਸਰਕਾਰਾਂ ਨੇ district wise, sub division type ਕਿੱਥੇ ਗਵਰਨਮੈਂਟ ਜਿਹੜੀਆਂ ਸਾਡੀਆਂ ਗਊਸ਼ਾਲਾ ਨੇ, ਨਹੀਂ ਤਾਂ ਫਿਰ ਮੈਂ ਇਹ ਕਹੂੰਗਾ ਕਿ ਇੱਕ ਪਾਲਿਸੀ ਬਣਾ ਦਿਓ ਤੁਸੀਂ, ਕਾਊ ਸੈਸ ਜਿਹੜਾ ਬਿਲਕੁਲ ਲੈਣਾ ਫਿਰ ਬੰਦ ਕਰ ਦਿਓ, ਫਿਰ ਇਹਨਾਂ ਨੂੰ ਜਿਹੜੇ ਜਾਨਵਰ ਨੇ ਉਹ ਲੋਕਾਂ ਤੇ ਛੱਡ ਦਿਓ, ਉਹ ਆਪ ਕਿੱਦਾਂ ਅਰੇਂਜ ਕਰਨਗੇ।
ਜੀ ਜੀ ਹੂੰ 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 ਜੀ
ਸਾਨੂੰ ਕਿਤੇ ਨਾ ਕਿਤੇ ਆਵਾਜ਼ ਜਿਹੜੀ ਏ ਇਹ ਚੱਕਣੀ ਪਊਗੀ, ਤਾਂ ਹੀ ਇਸ ਚੀਜ਼ ਦਾ ਨਿਪਟਾਰਾ ਭਾਜੀ ਹੋ ਸਕਦਾ।
ਜੀ। ਵਕੀਲ ਸਾਹਿਬ, ਗੱਲ ਕਰੀਏ ਜਿਸ ਤਰ੍ਹਾਂ ਕਾਊ ਸੈਸ ਲੈਂਦੇ ਆ ਤੇ ਹੁਣ ਜਿਹੜੀਆਂ ਗਊਸ਼ਾਲਾ ਬਣੀਆਂ ਵੀ ਹੋਈਆਂ, ਟਰਸਟਾਂ ਨੇ ਬਣਾਈਆਂ ਹੋਈਆਂ, ਉਹਨਾਂ ਨੂੰ ਪੈਸਾ ਜਿਹੜਾ ਅਰੇਂਜ ਕਰ ਸਕਦੀ ਆ ਸਰਕਾਰ, ਸੂਬਾ ਸਰਕਾਰ, ਸਟੇਟ ਸਰਕਾਰ ਲੈਂਦੀ ਆ ਤਾਂ ਉਹਨਾਂ ਨੂੰ ਵੀ ਪੈਸਾ ਅਰੇਂਜ ਕਰ ਸਕਦੀ ਆ, ਸੈਂਟਰ ਸਰਕਾਰ ਕਰ ਸਕਦੀ ਆ, ਇਸ ਦਾ ਕੋਈ ਹੱਲ ਹੋ ਸਕਦਾ ਅਵਾਰਾ ਪਸ਼ੂਆਂ ਦਾ?
ਦੇਖੋ, ਮੈਂ ਇੱਕ ਗੱਲ ਕਹੂੰਗਾ ਕਿ ਸਟੇਟ ਗਵਰਨਮੈਂਟ ਨੂੰ ਕਿਤੇ ਨਾ ਕਿਤੇ ਆਪਾਂ ਸੈਂਟਰ ਤੇ ਸੁੱਟੀ ਜਾਈਏ, ਸੈਂਟਰ ਵਾਲੇ ਸਾਡੇ ਤੇ ਸੁੱਟੀ ਜਾਣ, ਕਿਤੇ ਨਾ ਕਿਤੇ ਗੈਪ ਹੈ।
ਜੀ ਹੂੰ ਹੂੰ ਹੂੰ
ਮੈਂ ਕਹਿੰਦਾ ਕਿ ਸਰਕਾਰਾਂ ਲੋਕਾਂ ਦੇ, ਮੈਂ ਕਹਿੰਦਾ ਅਸੀਂ ਵੀ ਸਹਿਯੋਗ ਦਈਏ, ਕਿਸੇ ਨੂੰ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਭਾਜੀ ਜੇ ਆਉਂਦਾ ਤਾਂ ਅਸੀਂ ਯੋਗਦਾਨ ਦੇਣ ਨੂੰ ਤਿਆਰ ਹਾਂ।
ਹੂੰ ਹੂੰ
ਅਸੀਂ ਕਹਿੰਦੇ ਹਾਂ ਕਿ ਡਿਸਟ੍ਰਿਕਟ ਵਾਈਜ਼ ਜਾਂ ਬਲਾਕ ਵਾਈਜ਼ ਜਾਂ ਤਹਿਸੀਲ ਵਾਈਜ਼ ਤੁਸੀਂ ਇਹਨਾਂ ਦਾ ਅਰੇਂਜਮੈਂਟਸ ਕਰ ਦਿਓ ਸ਼ਾਮਲਾਟ ਜ਼ਮੀਨਾਂ 'ਚ, ਔਰ ਉਹਨੂੰ ਬਣਾ ਪਵਾ ਕੇ ਜੋ ਉਹਨਾਂ ਦੇ ਖਰਚੇ ਨੇ ਉਹ ਅਸੈਸ ਕਰਕੇ ਪਲੀਜ਼ ਸਟੇਟ ਗਵਰਨਮੈਂਟ ਇਸ ਚੀਜ਼ ਤੇ ਸੋਚ ਲਵੇ।
ਹੂੰ ਹੂੰ ਹੂੰ
ਨਹੀਂ ਤਾਂ ਦੇਖੋ ਅੱਜ ਤਾਂ ਜਵੰਦਾ ਸਾਹਿਬ ਗਏ ਨੇ, ਬਹੁਤ ਵੱਡੀ ਸਾਡੀ, ਤੁਸੀਂ ਦੇਖੋ ਮੁੰਡੇ ਦੀ ਪਰਸਨੈਲਿਟੀ, ਮੁੰਡੇ ਦੀ ਗੱਲਬਾਤ, ਉਹਦੇ ਬੱਚੇ ਕੱਲ ਦੇਖ ਕੇ ਸਾਰਾ ਅਸੀਂ ਸਾਰਾ ਭਾਜੀ ਪੰਜਾਬ ਰੋ ਰਿਹਾ ਸੀ।
ਹੂੰ ਜੀ।
ਸੋ ਇਹ ਜਾਨਾਂ ਯਾਰ ਕਿੰਨੀਆਂ ਕੁ ਗਵਾਲਾਂਗੇ?
ਹੂੰ
ਤੁਸੀਂ ਦੱਸੋ ਜਵੰਦਾ ਸਾਹਿਬ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਮੋਟਰਸਾਈਕਲ ਤੇ ਜਾ ਰਹੇ ਨੇ, ਕਿ ਕਦ ਲਈ ਜਾ ਰਹੇ ਸੀ? ਇੰਜੋਏ ਕਰਨ ਲਈ।
ਹੂੰ
ਔਰ ਅਚਨਚੇਤ ਢੱਠੇ ਆਉਂਦੇ ਨੇ ਤੇ ਵਿੱਚ ਵੱਜਦੇ ਨੇ। ਤੇ ਅੱਜ ਦੇਖੋ ਵੀ ਅੱਜ ਆਪਣੇ ਪੰਜਾਬ ਆਪਾਂ ਅੱਜ ਕਿੱਥੇ ਖੜੇ ਹਾਂ, ਅੱਜ ਇੱਕ ਹੀਰਾ ਬੰਦਾ ਗਵਾ ਲਿਆ।
ਹੂੰ
ਸੋ ਮੈਂ ਇੱਕ ਦੇਖੋ ਇੱਕ ਲੈਸਨ ਲੈਣਾ ਚਾਹੀਦਾ, ਇਹ ਨਹੀਂ ਵੀ ਭੋਗ ਤੋਂ ਬਾਅਦ ਅਸੀਂ ਫਿਰ ਭੁੱਲ ਗਏ ਤੇ ਅਸੀਂ ਅਗਲੇ ਅਗਲੇ ਕੰਮ ਲੱਗ ਗਏ।
ਹੂੰ ਹੂੰ
ਮੈਂ ਕਹੂੰਗਾ ਕਿ ਇੱਥੋਂ ਇੱਕ ਸਬਕ ਲਈਏ ਤੇ ਇੱਕ ਸਟਰੋਂਗ ਸਟੈਪ ਜਿਹੜੀਆਂ ਸਰਕਾਰਾਂ ਨੂੰ ਉਹ ਭਾਜੀ ਇਮੀਡੀਏਟਲੀ ਲੈਣਾ ਪਏਗਾ।
ਜੀ। ਜਿੱਦਾਂ ਹੁਣ ਵਕੀਲ ਸਾਹਿਬ ਜਿਹੜੀ ਪਟੀਸ਼ਨ ਹੈ ਉਹ ਹਾਈ ਕੋਰਟ ਦੇ ਵਿੱਚ ਪਹੁੰਚੀ ਆ, ਤਾਂ ਲੱਗਦਾ ਕਿ ਸਰਕਾਰ ਉਸ ਤੇ ਕੋਈ ਜਿਹੜੀ ਆ ਆਪਣੀ ਨਿਗਾਹ ਬਣਾਊਗੀ?
ਦੇਖੋ, ਦੇਖਦੇ ਹਾਂ ਕੋਰਟ ਨੇ ਹੁਣ ਦੇਖੋ ਸਰਕਾਰ ਨੇ ਤਾਂ ਸਟੈਪ ਕੀ ਲੈਣਾ, ਉਹ ਤਾਂ ਹਿਮਾਚਲ ਲਈ ਹੈ।
ਜੀ।
ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹਾਂਗਾ ਕਿ ਤੁਸੀਂ ਕਿਉਂ ਨਹੀਂ ਇਨੀਸ਼ੀਏਟਿਵ ਲੈ ਰਹੇ, ਕੋਗਨੀਜੈਂਸ ਲਓ, ਤੁਹਾਡੇ ਧਿਆਨ 'ਚ ਮਾਮਲਾ ਆ ਗਿਆ।
ਹੂੰ ਜੀ।
ਸੋ ਆਪਣੇ ਤਾਂ ਰੋਜ਼ ਇੱਥੇ ਹੋ ਰਿਹਾ।
ਹੂੰ
ਤੁਸੀਂ ਕਿਸੇ ਸੜਕ ਤੇ ਭਾਜੀ ਰਾਤ ਨੂੰ ਇੱਕ ਡੇਢ ਵਜੇ ਆ ਜਿਓ, ਗੱਡੀ ਜਿਹੜੀ ਹੈ ਉਹ ਸਪੀਡ 'ਚ ਹੁੰਦੀ ਹੈ।
ਜੀ, ਹੂੰ
ਅਸੀਂ ਬਹੁਤ ਵਾਰੀ ਦੇਖਿਆ ਕਿ ਇੱਕ ਡੇਢ ਵਜੇ ਕੋਈ ਗਾਈ ਮਰੀ ਪਈ ਹੈ, ਕਾਲਾ ਰੰਗ ਹੁੰਦਾ, ਸਮ ਟਾਈਮ ਨਹੀਂ ਦਿਖਦਾ, ਪਰਿਵਾਰ ਨਾਲ ਹੁੰਦਾ ਭਾਜੀ, ਪੰਜ ਪੰਜ ਜੀਅ ਵੀ ਇਕੱਠੇ ਜਾਂਦੇ ਨੇ।
ਹੂੰ ਹੂੰ ਜੀ, ਹੂੰ ਹੂੰ
ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਜਾ ਕੇ ਇਹਦੇ ਤੇ ਫੈਸਲਾ ਜਿਹੜਾ ਉਹ ਲੈਣਾ ਚਾਹੀਦਾ ਹੈ।
ਜੀ ਜੀ। ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਵਕੀਲ ਘੁੰਮਣ ਬ੍ਰਦਰ ਜੀ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਇਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਹਰ ਰੋਜ਼ ਪਤਾ ਨਹੀਂ ਕਿੰਨੇ ਰਾਜਵੀਰ ਜਵੰਦੇ ਇਸ ਦੁਨੀਆ ਤੋਂ ਜਾਂਦੇ ਆ, ਕਿੰਨੀਆਂ ਫੈਮਲੀਆਂ ਇਸ ਦੁਨੀਆ ਤੋਂ ਇਹਨਾਂ ਪਸ਼ੂਆਂ ਦੇ ਕਰਕੇ ਚਲੀਆਂ ਜਾਂਦੀਆਂ। ਹਾਲਾਂਕਿ ਪਾਲਣਾ ਕੋਈ ਗੁਨਾਹ ਨਹੀਂ ਹੈ, ਪਰ ਉਹਨਾਂ ਨੂੰ ਅਵਾਰਾ ਛੱਡ ਦੇਣਾ ਇਹ ਵੀ ਇੱਕ ਗੁਨਾਹ ਹੈ। ਤੇ ਦੂਜੇ ਪਾਸੇ ਸਰਕਾਰਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਗਊ ਸੈਸ ਲਿਆ ਜਾਂਦਾ, ਉਹਨਾਂ ਦੇ ਵੱਲੋਂ ਜਿਹੜਾ ਇਹਨਾਂ ਨੂੰ ਨਾ ਸਾਂਭਣਾ ਉਹ ਵੀ ਇੱਕ ਗੁਨਾਹ ਹੈ। ਤਾਂ ਸਰਕਾਰਾਂ ਨੂੰ ਵੀ ਇਹਨਾਂ ਦੇ ਵੱਲ ਧਿਆਨ ਦੇਣਾ ਹੋਵੇਗਾ ਤੇ ਸਾਨੂੰ ਵੀ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਬਾਰੇ ਸੋਚਣਾ ਹੋਵੇਗਾ, ਨਹੀਂ ਤਾਂ ਪਤਾ ਨਹੀਂ ਕਿੰਨੇ ਹੋਰ ਜਵੰਦੇ ਇਸੇ ਤਰ੍ਹਾਂ ਇਸ ਦੁਨੀਆ ਤੋਂ ਚਲੇ ਜਾਣਗੇ। ਸੋ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।